ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਫਿਰ ਤੋਂ ਅਸੀਂ ਆਪ ਜੀ ਦੀ ਸੇਵਾ ਦੇ ਵਿੱਚ ਹਾਜ਼ਰ ਹੋਏ ਹਾਂ। ਸਲੋਕ ਸਹਸਕ੍ਰਿਤੀ ਮਹੱਲਾ ਪੰਜਵਾਂ। ਪੰਜਵੇਂ ਪਾਤਸ਼ਾਹ ਜੀ ਨੇ ਜੋ ਸਹਸਕ੍ਰਿਤੀ ਬਾਣੀ ਉਚਾਰਨ ਕੀਤੀ ਸੀ, ਉਸ ਦੇ ਔਖੇ ਸ਼ਬਦਾਂ ਦਾ ਸ਼ੁੱਧ ਉਚਾਰਨ ਕਿਵੇਂ ਕਰਨਾ ਹੈ। ਸੋ ਅੱਜ ਇਸ ਵੀਡੀਓ ਦੇ ਵਿੱਚ ਆਪ ਜੀ ਨੇ ਜੋ ਆਖਰੀ ਸ਼ਲੋਕ ਸਹਸਕ੍ਰਿਤੀ ਬਾਣੀ ਦੇ ਸ਼ਬਦ ਆਉਂਦੇ ਨੇ, ਉਹਨਾਂ ਦੇ ਸ਼ੁੱਧ ਉਚਾਰਨ ਕਿਵੇਂ ਕਰਨਾ ਹੈ, ਉਹਨਾਂ ਸ਼ਬਦਾਂ ਬਾਰੇ ਆਪ ਜੀ ਨੂੰ ਜਾਣਕਾਰੀ ਦਿੱਤੀ ਜਾਵੇਗੀ। ਸੋ ਆਓ ਸ਼ਲੋਕ ਸਹਸਕ੍ਰਿਤੀ ਬਾਣੀ ਦੇ ਸ਼ਬਦਾਂ ਦਾ ਸ਼ੁੱਧ ਉਚਾਰਨ ਕਰਨਾ ਸਿੱਖੀਏ। ਜਿਵੇਂ ਕਿ ਇੱਥੇ ਸਭ ਤੋਂ ਪਹਿਲਾ ਜੋ ਸ਼ਬਦ ਹੈ ਸੱਸਾ, ਪੈਰ ਚ ਅੱਧਾ ਵਾਵਾ ਲੱਗਿਆ ਏ, ਕੰਨਾ ਨੰਨਾ। ਸੋ ਇਸ ਦਾ ਸ਼ੁੱਧ ਉਚਾਰਨ ਕਿਵੇਂ ਕਰਨਾ ਹੈ? ਸੱਸਾ ਪੈਰ ਚ ਅੱਧਾ ਵਾਵਾ ਏ, ਸੱਸੇ ਨੂੰ ਕੰਨਾ ਵੀ ਹੈ, ਨੰਨਾ ਏ। ਸੋ ਇਸ ਦਾ ਸ਼ੁੱਧ ਉਚਾਰਨ ਸੱਸਾ ਜੋ ਪੈਰ ਚ ਅੱਧਾ ਵਾਵਾ ਲੱਗੇ ਕੀ ਕਰੇਗਾ? ਸੱਸੇ ਨੂੰ ਔਂਕੜ ਲਗਾਏਗਾ ਤੇ ਅੱਗੇ ਜੋ ਕੰਨਾ ਹੈ ਅੱਗੇ ਐੜਾ ਅੱਖਰ ਪ੍ਰਗਟ ਕਰਕੇ ਐੜੇ ਨੂੰ ਕੰਨਾ ਲੱਗੇਗਾ, ਫਿਰ ਨੰਨਾ। ਸੋ ਇਸ ਦਾ ਸ਼ੁੱਧ ਉਚਾਰਨ ਹੋਵੇਗਾ ਸੁਆਨ। ਸੱਸੇ ਨੂੰ ਔਂਕੜ, ਐੜੇ ਨੂੰ ਕੰਨਾ, ਨੰਨਾ, ਸੁਆਨ ਉਚਾਰਨ ਕਰਨਾ ਹੈਗਾ ਸੁਆਨ। ਪਰ ਕਈ ਸੰਗਤਾਂ ਅਗਰ ਅਸੀਂ ਇਸ ਦਾ ਉਚਾਰਨ ਸਵਾਨ ਕਰਾਂਗੇ ਵਾਵੇ ਦੇ ਨਾਲ ਤਾਂ ਗਲਤ ਉਚਾਰਨ ਹੋਵੇਗਾ। ਸਵਾਨ ਨਹੀਂ ਕਰਨਾ, ਸੁਆਨ ਕਰਨਾ। ਸੱਸੇ ਨੂੰ ਔਂਕੜ, ਐੜੇ ਨੂੰ ਕੰਨਾ, ਨੰਨਾ, ਸਵਾਨ, ਨਾ ਕਿ ਸਵਾਨ। ਸਵਾਨ ਗਲਤ ਉਚਾਰਨ ਹੋਵੇਗਾ। ਸੋ ਸਵਾਨ ਉਚਾਰਨ ਕਰਨਾ ਹੈ, ਨਾ ਕਿ ਸਵਾਨ। ਸੋ ਅਗਲਾ ਜੋ ਸ਼ਬਦ ਹੈ ਫੱਫੇ ਨੂੰ ਕੰਨਾ ਉੱਤੇ ਬਿੰਦੀ ਸੱਸਾ, ਫਾਂਸ। ਇਸ ਦਾ ਵੀ ਸ਼ੁੱਧ ਉਚਾਰਨ ਫੱਫੇ ਨੂੰ ਕੰਨਾ ਉੱਤੇ ਬਿੰਦੀ ਦੇ ਨਾਲ ਹੀ ਉਚਾਰਨ ਕਰਨਾ ਹੈ, ਫਿਰ ਸੱਸਾ। ਇਸ ਦਾ ਸ਼ੁੱਧ ਉਚਾਰਨ ਕਿਵੇਂ ਹੋਏਗਾ? ਫੱਫੇ ਨੂੰ ਕੰਨਾ ਉੱਤੇ ਬਿੰਦੀ, ਇਹ ਕੰਨਾ ਉੱਤੇ ਬਿੰਦੀ ਮੁਹਾਰਨੀ ਦੀ ਬਾਰ੍ਹਵੀਂ ਮਾਤਰਾ, ਆਖਰੀ ਮਾਤਰਾ ਹੈ। ਸੋ ਕੰਨੇ ਦਾ ਉਚਾਰਨ ਕਰਦੇ ਹਾਂ ਆਪਾਂ, ਫੱਫੇ ਨੂੰ ਕੰਨਾ ਫਾ। ਜਦੋਂ ਉੱਤੇ ਬਿੰਦੀ ਲੱਗ ਜਾਵੇ ਫਿਰ ਅਸੀਂ ਬੋਲਣਾ ਹੈਗਾ ਫਾ, ਫਿਰ ਥੋੜੀ ਜਿਹੀ ਆਵਾਜ਼ ਨੱਕ ਰਾਹੀਂ ਆਵੇਗੀ। ਇਸ ਦਾ ਉਚਾਰਨ ਕਰਨਾ ਹੈ ਫਾਂਸ। ਫਾਸ ਬਿਲਕੁਲ ਨਹੀਂ ਉਚਾਰਨ ਕਰਨਾ। ਫਾਸ ਅਤੇ ਫਾਂਸ ਦੇ ਉਚਾਰਨ ਕਰਨ ਦੇ ਵਿੱਚ ਕਾਫੀ ਅੰਤਰ ਹੈ। ਸੋ ਫੱਫੇ ਨੂੰ ਕੰਨਾ ਫਾ ਹੁੰਦਾ ਹੈ, ਫੱਫਾ ਕੰਨਾ ਮੁਹਾਰਨੀ ਦੀ ਦੂਜੀ ਮਾਤਰਾ ਹੈ ਤੇ ਫੱਫੇ ਨੂੰ ਕੰਨਾ ਉੱਤੇ ਬਿੰਦੀ, ਇਹ ਮੁਹਾਰਨੀ ਦੀ ਬਾਰ੍ਹਵੀਂ ਮਾਤਰਾ ਹੈ। ਸੋ ਇਸ ਦਾ ਸ਼ੁੱਧ ਉਚਾਰਨ ਹੋਵੇਗਾ ਫਾਂਸ। ਫਾਂਸ ਕਰਨਾ, ਨਾ ਕਿ ਫਾਸ।
ਸੋ ਅਗਲਾ ਜੋ ਸ਼ਬਦ ਹੈ ਤੱਤੇ ਨੂੰ ਔਂਕੜ, ਯਈਏ ਨੂੰ ਟਿੱਪੀ। ਸੋ ਇਸ ਦਾ ਸ਼ੁੱਧ ਉਚਾਰਨ ਕਿਵੇਂ ਹੋਏਗਾ? ਸੋ ਇਸ ਦਾ ਸ਼ੁੱਧ ਉਚਾਰਨ ਕਿਵੇਂ ਹੋਏਗਾ? ਤੱਤੇ ਨੂੰ ਔਂਕੜ, ਯਈਏ ਨੂੰ ਟਿੱਪੀ। ਤੱਤੇ ਨੂੰ ਔਂਕੜ ਲੱਗ ਕੇ ਅੱਗੇ ਜੋ ਯਈਏ ਨੂੰ ਟਿੱਪੀ ਹੈ, ਇਹ ਕਿਵੇਂ ਉਚਾਰਨ ਹੋਵੇਗੀ? ਈੜੀ ਨੂੰ ਸਿਹਾਰੀ ਲੱਗੇਗੀ, ਅੱਗੇ ਐੜੇ ਨੂੰ ਟਿੱਪੀ ਦੇ ਨਾਲ ਉਚਾਰਨ ਹੋਵੇਗਾ। ਸੋ ਤੱਤੇ ਨੂੰ ਔਂਕੜ, ਯਈਏ ਨੂੰ ਟਿੱਪੀ ਦਾ ਸ਼ੁੱਧ ਉਚਾਰਨ ਕੀ ਆ? ਤੱਤੇ ਨੂੰ ਔਂਕੜ, ਈੜੀ ਨੂੰ ਸਿਹਾਰੀ, ਐੜੇ ਨੂੰ ਟਿੱਪੀ। ਇਸ ਦਾ ਉਚਾਰਨ ਹੋਏਗਾ ਤੋਯੰ। ਤੋਯੰ ਉਚਾਰਨ ਕਰਨਾ ਹੈ, ਐੜੇ ਨੂੰ ਟਿੱਪੀ ਅੰਗ ਦੇ ਨਾਲ ਉਚਾਰਨ ਕਰਨਾ, ਤੋਯੰ। ਕਈ ਸੰਗਤਾਂ ਟਿੱਪੀ ਉਚਾਰਨ ਕਰਨ ਲੱਗੇ ਆਖਰ ਦੇ ਵਿੱਚ ਗੱਗੇ ਦੀ ਆਵਾਜ਼ ਦੇ ਦਿੰਦੀਆਂ ਨੇ, ਜੋ ਕਿ ਗਲਤ ਉਚਾਰਨ ਬਣਦਾ ਹੈ। ਤੋਯੰ ਉਚਾਰਨ ਕਰਨਾ, ਨਾ ਕਿ ਤੋਯੰਗ ਬੋਲਾਂਗੇ, ਉਹ ਗਲਤ ਉਚਾਰਨ ਹੋਵੇਗਾ। ਤੋਯੰ ਉਚਾਰਨ ਕਰਨਾ ਹੈ। ਸ਼ਬਦ ਹੈ ਊੜੇ ਨੂੰ ਔਂਕੜ, ਧੱਦਾ ਰਾਰਾ ਨਾਣਾ। ਸੋ ਇਸ ਦਾ ਵੀ ਉਚਾਰਨ ਇਹ ਜਿਵੇਂ ਇਹ ਸ਼ਬਦ ਲਿਖਿਆ ਹੈ ਉਸੇ ਤਰ੍ਹਾਂ ਹੀ ਹੋਵੇਗਾ। ਊੜੇ ਨੂੰ ਔਂਕੜ ਉ, ਧੱਦਾ ਰਾਰਾ ਨਾਣਾ। ਉਦਰਨ ਉਚਾਰਨ ਕਰਨਾ ਹੈ, ਉਦਰਨ। ਪਰ ਅਗਰ ਅਸੀਂ ਇਸ ਨੂੰ ਅਧਕ ਲਗਾ ਕੇ ਉਚਾਰਨ ਕਰਾਂਗੇ, ਉਹ ਧਰਨ ਉਚਾਰਨ ਕਰਾਂਗੇ ਤਾਂ ਗਲਤ ਉਚਾਰਨ ਹੋਵੇਗਾ। ਇਸ ਨੂੰ ਅਧਕ ਲਗਾ ਕੇ ਬਿਲਕੁਲ ਵੀ ਉਚਾਰਨ ਨਹੀਂ ਕਰਨਾ। ਕਈ ਸੰਗਤਾਂ ਅਧਕ ਲਗਾ ਕੇ ਉਚਾਰਨ ਕਰ ਦਿੰਦੀਆਂ ਨੇ, ਭਾਵ ਕਿ ਭਰ ਕੇ ਬੋਲ ਦਿੰਦੀਆਂ ਨੇ, ਜੋ ਕਿ ਗਲਤ ਉਚਾਰਨ ਹੈ। ਉਹ ਧਰਨ ਨਹੀਂ ਬੋਲਣਾ, ਉਹ ਧਰਨ ਨਹੀਂ ਬੋਲਣਾ ਹੈ। ਉਹ ਧਰਨ ਬੋਲਾਂਗੇ ਗਲਤ ਉਚਾਰਨ ਹੋਵੇਗਾ। ਇਸ ਨੂੰ ਪੋਲਾ ਹੀ ਬੋਲਣਾ ਹੈ, ਉਧਰਨ ਬੋਲਣਾ ਹੈ, ਉਧਰਨ, ਭਾਵ ਕਿ ਜਲਦੀ ਬੋਲ ਹੋਏਗਾ। ਉਹ ਧਰਨ ਬੋਲਾਂਗੇ ਅਧਕ ਲਗਾ ਕੇ, ਉਹ ਗਲਤ ਉਚਾਰਨ ਹੋਵੇਗਾ। ਜਿਵੇਂ ਇਹ ਸ਼ਬਦ ਲਿਖਿਆ ਹੈ ਉਸੇ ਤਰ੍ਹਾਂ ਹੀ ਬੋਲਣਾ ਹੈ, ਉਧਰਨ ਬੋਲਣਾ ਹੈ। ਇਹ ਸ਼ਬਦ ਹੈ ਐੜਾ ਵਾਵਾ ਰਾਰਾ ਤੱਤਾ। ਐੜਾ ਵਾਵਾ ਰਾਰਾ ਤੱਤਾ, ਇਹ ਚਾਰੇ ਅੱਖਰ ਮੁਕਤੇ ਨੇ, ਪਰ ਇਹਨਾਂ ਨੂੰ ਉਚਾਰਨ ਕਿਵੇਂ ਹੋਵੇਗਾ? ਐੜਾ ਵਾਵੇ ਉੱਤੇ ਅਧਕ ਲੱਗੇਗੀ, ਅੱਗੇ ਰਾਰਾ ਤੱਤਾ। ਅਵਰਤ ਉਚਾਰਨ ਕਰਨਾ ਹੈ। ਐੜਾ ਵਾਵੇ ਉੱਤੇ ਅਧਕ ਰਾਰਾ ਤੱਤਾ, ਅਵਰਤ। ਅਵਰਤ ਨਹੀਂ ਬੋਲਣਾ, ਅਵਰਤ ਬੋਲਾਂਗੇ ਗਲਤ ਉਚਾਰਨ ਹੋਵੇਗਾ। ਅਵਰਤ ਬੋਲਣਾ ਹੈ, ਅਵਰਤ। ਅਵਰਤ ਬੋਲਣਾ ਹੈ। ਐੜਾ ਵਾਵੇ ਉੱਤੇ ਅਧਕ ਰਾਰਾ ਤੱਤਾ, ਅਵਰਤ। ਅਵਰਤ ਗਲਤ ਉਚਾਰਨ ਹੋਵੇਗਾ। ਸੋ ਅਗਲਾ ਜੋ ਸ਼ਬਦ ਤੁਸੀਂ ਦੇਖ ਰਹੇ ਹੋ, ਐੜਾ ਤੱਤੇ ਨੂੰ ਸਿਹਾਰੀ, ਪੱਪੇ ਨੂੰ ਸਿਹਾਰੀ, ਤੱਤਾ। ਇਹ ਸ਼ਬਦ ਕਿਵੇਂ ਉਚਾਰਨ ਕਰਨਾ ਹੈ? ਐੜਾ ਮੁਕਤਾ ਉਚਾਰਨ ਕਰਕੇ ਫਿਰ ਤੱਤੇ ਨੂੰ ਸਿਹਾਰੀ, ਪੱਪੇ ਨੂੰ ਸਿਹਾਰੀ, ਤੱਤਾ।
ਅਤਿਪਤ ਉਚਾਰਨ ਹੋਵੇਗਾ। ਅਤਿਪਤ, ਅਤਿਪਤ ਉਚਾਰਨ ਕਰਨਾ ਹੈ। ਐੜਾ ਤੱਤੇ ਨੂੰ ਸਿਹਾਰੀ, ਪੱਪੇ ਨੂੰ ਸਿਹਾਰੀ, ਤੱਤਾ, ਐੜਾ ਪਹਿਲਾਂ ਬੋਲ ਕੇ ਐੜਾ ਮੁਕਤਾ ਅ, ਫਿਰ ਤੱਤੇ ਨੂੰ ਸਿਹਾਰੀ, ਪੱਪੇ ਨੂੰ ਸਿਹਾਰੀ, ਤੱਤਾ ਅ, ਅਤਿਪਤ, ਅਤਿਪਤ ਬੋਲਣਾ ਹੈ, ਅਤਿਪਤ। ਪਰ ਕਈ ਇਸ ਨੂੰ ਉਚਾਰਨ ਕਰ ਦਿੰਦੇ ਨੇ ਅਤੇ ਪਿੱਤ, ਜੋ ਕਿ ਗਲਤ ਉਚਾਰਨ ਬਣਦਾ ਹੈ। ਅਤੇ ਪਿੱਤ ਬਿਲਕੁਲ ਹੀ ਗਲਤ ਉਚਾਰਨ ਹੋਵੇਗਾ। ਸ਼ੁੱਧ ਉਚਾਰਨ ਹੈ ਐੜਾ ਮੁਕਤਾ ਬੋਲ ਕੇ ਫਿਰ ਤਿਪਤ ਬੋਲਣਾ ਹੈ। ਅਤਿਪਤ, ਅਤਿਪਤ ਇਸ ਦਾ ਸ਼ੁੱਧ ਉਚਾਰਨ ਹੋਵੇਗਾ। ਅਗਲਾ ਜੋ ਸ਼ਬਦ ਹੈ, ਜੱਜੇ ਨੂੰ ਕੰਨਾ, ਨਾਣੇ ਨੂੰ ਟਿੱਪੀ ਤੱਤਾ, ਜੱਜੇ ਨੂੰ ਕੰਨਾ ਜਾ, ਨਾਣੇ ਨੂੰ ਟਿੱਪੀ ਰੰ, ਤੱਤਾ ਮੁਕਤਾ ਤ, ਜਾਣੰਤ, ਜਾਣੰਤ ਉਚਾਰਨ ਕਰਨਾ ਹੈ। ਜੱਜੇ ਨੂੰ ਕੰਨਾ ਜਾ, ਨਾਣੇ ਨੂੰ ਟਿੱਪੀ ਣੰ, ਤੱਤਾ ਮੁਕਤਾ ਤ, ਜਾਣੰਤ। ਕਈ ਇਸ ਦਾ ਉਚਾਰਨ ਜਾਣਤ ਕਰ ਦਿੰਦੀਆਂ ਨੇ, ਜਾਣਤ ਨਾਣਾ ਮੁਕਤਾ ਕਰ ਦਿੰਦੀਆਂ ਨੇ, ਜੋ ਕਿ ਗਲਤ ਉਚਾਰਨ ਹੋਵੇਗਾ। ਜਾਣਤ ਬਿਲਕੁਲ ਨਹੀਂ ਬੋਲਣਾ, ਜਾਣੰਤ ਬੋਲਣਾ ਹੈ, ਭਰ ਕੇ ਬੋਲਣਾ ਹੈ ਜਾਣੰਤ। ਸੋ ਅਗਲਾ ਜੋ ਸ਼ਬਦ ਹੈ, ਸੱਸੇ ਨੂੰ ਟਿੱਪੀ ਸੱਸਾ ਯਈਆ ਹਾਹਾ, ਸੱਸੇ ਨੂੰ ਟਿੱਪੀ ਸੱਸਾ ਯਈਆ ਹਾਹਾ, ਇਸ ਦਾ ਸ਼ੁੱਧ ਉਚਾਰਨ ਕਿਵੇਂ ਕਰਨਾ ਹੈ? ਸੱਸੇ ਨੂੰ ਟਿੱਪੀ ਸੱਸਾ, ਅੱਗੇ ਜੋ ਯਈਆ ਲੱਗਿਆ ਹੈ ਇਸ ਦਾ ਸ਼ੁੱਧ ਉਚਾਰਨ ਕਿਵੇਂ ਹੋਵੇਗਾ? ਈੜੀ ਨੂੰ ਸਿਹਾਰੀ ਲੱਗੇਗੀ, ਅੱਗੇ ਐੜਾ ਮੁਕਤਾ ਹਾਹਾ। ਦਾ ਸ਼ੁੱਧ ਉਚਾਰਨ ਕਿਵੇਂ ਕਰਨਾ ਹੈ? ਸੱਸੇ ਨੂੰ ਟਿੱਪੀ ਸੰ, ਸੱਸਾ ਸੰਸ, ਅੱਗੇ ਈੜੀ ਨੂੰ ਸਿਹਾਰੀ ਏ, ਐੜਾ ਮੁਕਤਾ ਅ, ਹਾਹਾ ਮੁਕਤਾ ਹ, ਸੰਸਯ ਸੰਸਯ ਉਚਾਰਨ ਕਰਨਾ ਹੈ, ਸੰਸਯ। ਸੋ ਸੱਸੇ ਨੂੰ ਟਿੱਪੀ ਸੱਸਾ ਯਈਆ ਹਾਹੇ ਦਾ ਉਚਾਰਨ, ਸੱਸੇ ਨੂੰ ਟਿੱਪੀ ਸੱਸਾ ਯਈਏ ਦਾ ਉਚਾਰਨ, ਈੜੀ ਨੂੰ ਸਿਹਾਰੀ ਐੜਾ ਲੱਗ ਕੇ ਹਾਹਾ, ਸੰਸਯ ਉਚਾਰਨ ਕਰਨਾ ਹੈ, ਸੰਸਯ। ਸੋ ਇਹ ਸਨ ਸਲੋਕ ਸਹਸਕ੍ਰਿਤੀ ਬਾਣੀ ਦੇ ਕੁਝ ਔਖੇ ਸ਼ਬਦਾਂ ਦਾ ਸ਼ੁੱਧ ਉਚਾਰਨ। ਆਓ ਇੱਕ ਵਾਰ ਫਿਰ ਤੋਂ ਨਿਗਾਹ ਮਾਰੀਏ। ਸੱਸੇ ਦੇ ਪੈਰ 'ਚ ਵਾਵਾ ਲੱਗਿਆ ਏ, ਕੰਨਾ ਨੰਨਾ, ਸ਼ੁੱਧ ਉਚਾਰਨ ਹੈਗਾ ਸੱਸੇ ਨੂੰ ਔਂਕੜ, ਐੜੇ ਨੂੰ ਕੰਨਾ ਨੰਨਾ, ਸਵਾਨ, ਸਵਾਨ ਗਲਤ ਉਚਾਰਨ ਹੋਵੇਗਾ। ਫੱਫੇ ਨੂੰ ਕੰਨਾ ਉੱਤੇ ਬਿੰਦੀ ਸੱਸਾ, ਫਾਂਸ ਬੋਲਣਾ ਹੈ, ਨਾ ਕਿ ਫਾਸ, ਫਾਸ ਗਲਤ ਉਚਾਰਨ ਹੋਵੇਗਾ, ਫਾਂਸ ਬੋਲਣਾ ਹੈ।
ਤੱਤੇ ਨੂੰ ਔਂਕੜ, ਯਈਏ ਨੂੰ ਟਿੱਪੀ, ਤੱਤੇ ਨੂੰ ਔਂਕੜ, ਈੜੀ ਨੂੰ ਸਿਹਾਰੀ, ਐੜੇ ਨੂੰ ਟਿੱਪੀ, ਤੋਯੰ ਉਚਾਰਨ ਕਰਨਾ ਹੈ, ਤੋਯੰ। ਊੜੇ ਨੂੰ ਔਂਕੜ, ਧੱਦਾ ਰਾਰਾ ਨਾਣਾ, ਉਧਰਨ ਬੋਲਣਾ ਹੈ, ਉਧਰਨ, ਨਾ ਕਿ ਉਧਰਨ ਬੋਲਣਾ ਹੈ, ਗਲਤ ਉਚਾਰਨ ਹੋਵੇਗਾ। ਅਗਲਾ ਜੋ ਸ਼ਬਦ ਹੈ ਐੜਾ ਵਾਵਾ ਰਾਰਾ ਤੱਤਾ, ਇਸ ਦਾ ਸ਼ੁੱਧ ਉਚਾਰਨ ਅਵਰਤ ਬੋਲਣਾ ਹੈ, ਵਾਵੇ ਉੱਤੇ ਅਧਕ ਲਗਾ ਕੇ, ਨਾ ਕਿ ਅਵਰਤ, ਗਲਤ ਉਚਾਰਨ ਹੋਵੇਗਾ, ਅਵਰਤ। ਐੜਾ ਤੱਤੇ ਨੂੰ ਸਿਹਾਰੀ, ਪੱਪੇ ਨੂੰ ਸਿਹਾਰੀ ਤੱਤਾ, ਇਸ ਦਾ ਸ਼ੁੱਧ ਉਚਾਰਨ ਹੈ ਅਤਿਪਤ, ਅਤਿਪਤ, ਅਤੇ ਪਤ ਗਲਤ ਉਚਾਰਨ ਹੋਵੇਗਾ, ਅਤਿਪਤ ਬੋਲਣਾ ਹੈ। ਅਗਲਾ ਜੋ ਸ਼ਬਦ ਹੈ ਜਾਣੰਤ, ਨਾਣੇ ਨੂੰ ਪੂਰੀ ਟਿੱਪੀ ਬੋਲਣੀ ਹੈ, ਜਾਣੰਤ। ਸੱਸੇ ਨੂੰ ਟਿੱਪੀ, ਸੱਸਾ ਯਈਆ ਹਾਹਾ, ਸੰਸੇਅਹ, ਸੰਸੇਅਹ ਬੋਲਣਾ ਹੈ। ਸੋ ਇਹ ਸਨ ਸਲੋਕ ਸਹਸਕ੍ਰਿਤੀ ਬਾਣੀ ਦੇ ਕੁਝ ਔਖੇ ਸ਼ਬਦਾਂ ਦਾ ਸ਼ੁੱਧ ਉਚਾਰਨ। ਸੰਗਤਾਂ ਨੂੰ ਬੇਨਤੀ ਹੈ, ਜਿੰਨੀਆਂ ਵੀ ਸੰਗਤਾਂ ਸੰਸਾਰ ਭਰ ਵਿੱਚ ਗੁਰਬਾਣੀ ਪੜ੍ਹਦੀਆਂ ਨੇ, ਉਹਨਾਂ ਨੂੰ ਬੇਨਤੀ ਹੈ ਕਿ ਗੁਰਬਾਣੀ ਦੀ ਸੰਥਿਆ ਜ਼ਰੂਰ ਲਵੋ। ਬਿਨਾਂ ਗੁਰਬਾਣੀ ਸੰਥਿਆ ਤੋਂ ਅਸੀਂ ਗੁਰਬਾਣੀ ਨੂੰ ਸ਼ੁੱਧ ਨਹੀਂ ਪੜ੍ਹ ਸਕਦੇ। ਆਪ ਜੀ ਨੂੰ ਜਿੱਥੇ ਵੀ ਚੜ੍ਹਦੀ ਕਲਾ ਵਾਲਾ ਸਿੰਘ ਜਿਸ ਨੇ ਸੰਪੂਰਨ ਗੁਰਬਾਣੀ ਦੀ ਸੰਥਿਆ ਕੀਤੀ ਹੋਵੇ, ਉਸ ਤੋਂ ਗੁਰਬਾਣੀ ਦੀ ਸੰਥਿਆ ਜ਼ਰੂਰ ਲਵੋ। ਸੋ ਖਰੜ ਸ਼ਹਿਰ ਦੇ ਇਲਾਕੇ ਦੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਆਪ ਜੀ ਖਾਲਸਾ ਗੁਰਮਤਿ ਸੰਗੀਤ ਅਕੈਡਮੀ ਰਜਿਸਟਰਡ ਖਰੜ ਵਿਖੇ ਆ ਕੇ ਗੁਰਬਾਣੀ ਸੰਥਿਆ ਲੈ ਸਕਦੇ ਹੋ। ਚਾਰ ਵਜੇ ਤੋਂ ਲੈ ਕੇ ਸ਼ਾਮ ਨੂੰ ਸੱਤ ਵਜੇ ਤੱਕ, ਸ਼ਾਮੀ ਚਾਰ ਵਜੇ ਤੋਂ ਲੈ ਕੇ ਸੱਤ ਵਜੇ ਤੱਕ ਕਲਾਸਾਂ ਲੱਗਦੀਆਂ ਨੇ। ਸੋ ਗੁਰਬਾਣੀ ਦੀ ਸੰਥਿਆ ਇੱਥੋਂ ਆਪ ਜੀ ਨੂੰ ਵਿਸਤਾਰ ਪੂਰਵਕ ਦੱਸੀ ਜਾਂਦੀ ਹੈ। ਗੁਰਮੁਖੀ ਪੈਂਤੀ ਤੋਂ ਸ਼ੁਰੂ ਕਰਕੇ ਮੁਹਾਰਨੀ ਦੀਆਂ ਬਾਰਾਂ ਮਾਤਰਾਵਾਂ, ਫਿਰ ਛੋਟੀ ਵੱਡੀ ਮੁਹਾਰਨੀ ਕਰਾ ਕੇ ਫਿਰ ਆਪ ਜੀ ਨੂੰ ਸੰਥਿਆ ਦਿੱਤੀ ਜਾਂਦੀ ਹੈ ਅਰਥਾਂ ਸਮੇਤ। ਸੋ ਖਰੜ ਇਲਾਕੇ ਦੀਆਂ ਸੰਗਤਾਂ ਖਾਲਸਾ ਗੁਰਮਤਿ ਸੰਗੀਤ ਅਕੈਡਮੀ ਵਿਖੇ ਆ ਕੇ ਗੁਰਬਾਣੀ ਸੰਥਿਆ ਦਾ ਲਾਹਾ ਲੈ ਸਕਦੇ ਹੋ। ਅਕੈਡਮੀ ਵਿਖੇ ਗੁਰਬਾਣੀ ਸੰਗੀਤ, ਹਾਰਮੋਨੀਅਮ, ਤਬਲਾ, ਦਸਤਾਰ, ਦਮਾਲਾ, ਗੱਤਕਾ ਆਦਿ ਦੀਆਂ ਵੀ ਕਲਾਸਾਂ ਲੱਗਦੀਆਂ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਤੰਤੀ ਸਾਜ਼ਾਂ ਦੀਆਂ ਵੀ ਕਲਾਸਾਂ ਆਰੰਭ ਹੋਣਗੀਆਂ ਅਕੈਡਮੀ ਵਿਖੇ। ਸੋ ਜਿੰਨੀਆਂ ਵੀ ਸੰਗਤਾਂ ਨੇ ਤੰਤੀ ਸਾਜ਼ ਸਿੱਖਣਾ ਹੋਵੇ, ਉਹ ਖਾਲਸਾ ਗੁਰਮਤਿ ਸੰਗੀਤ ਅਕੈਡਮੀ ਵਿਖੇ ਆ ਸਕਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।